ਡਿੰਪੀ ਢਿੱਲੋਂ ਦਾ ਪਾਰਟੀ ਨੂੰ ਛੱਡਣਾ ਇਸ ਗੱਲ ਦੇ ਸੰਕੇਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਕਿਨਾਰੇ ਨਹੀਂ ਲਾ ਸਕਦੀ। ਅੱਜ ਵੀ ਪੰਥ ਨੂੰ, ਪੰਜਾਬ ਨੂੰ, ਪਾਰਟੀ ਨੂੰ ਜਿਹੜੀਆਂ ਚੁਣੌਤੀਆਂ ਨੇ, ਇਹਨਾਂ ਚੋਂ ਕੱਢਣ ਲਈ ਕੇਵਲ ਤੇ ਕੇਵਲ ਆਪਣੇ ਵਰਕਰਾਂ ਦੀ, ਪੰਜਾਬੀਆਂ ਦੀ, ਪੰਥ ਹਿਤੈਸ਼ੀਆਂ ਦੀ ਭਾਵਨਾ ਨੂੰ ਪੂਰਾ ਕਰਨ ਲਈ ਪਾਰਟੀ ਪ੍ਰਧਾਨਗੀ ਤੋਂ ਤਿਆਗ ਪੱਤਰ ਦੇ ਕੇ ਮਤਲਬ ਪਾਰਟੀ ਨੂੰ ਸਹੀ ਲਾਈਨ 'ਤੇ ਲਿਆਉਣ ਲਈ ਰਾਹ ਬਣਾਉਣ ਦੀ ਲੋੜ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਾਲਿਸੀ ਰਹੀ ਹੈ ਨਾ, ਅੱਗਾ ਦੌੜ ਪਿੱਛਾ ਚੌੜ, ਆਪਣੇ ਸੁਹਿਰਦ ਤੇ ਪਾਰਟੀ ਦੇ ਵਫਾਦਾਰਾਂ 'ਤੇ ਵਿਸ਼ਵਾਸ ਨਾ ਕਰਕੇ ਬੇਗਾਨਿਆਂ 'ਤੇ ਵਿਸ਼ਵਾਸ ਕਰਨ ਦੀ ਜਿਹੜੀ ਸੋਚ ਆ, ਉਹਨੇ ਅੱਜ ਅਕਾਲੀ ਦਲ ਨੂੰ ਕਹਿ ਸਕਦੇ ਅਰਸ਼ ਤੇ ਫਰਸ਼ 'ਤੇ ਪਹੁੰਚਾਇਆ। ਦੇਖੋ, ਡਿੰਪੀ ਢਿੱਲੋਂ ਵਰਗੇ ਵਿਅਕਤੀ ਦਾ ਅਕਾਲੀ ਦਲ ਨੂੰ ਛੱਡ ਕੇ ਜਾਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਾਰ-ਵਾਰ ਸੁਨੇਹਾ ਦੇਣਾ ਕਿ ਉਹ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਨ। ਡਿੰਪੀ ਢਿੱਲੋਂ ਦਾ ਪਾਰਟੀ ਨੂੰ ਛੱਡਣਾ ਇਸ ਗੱਲ ਦੇ ਸੰਕੇਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਕਿਨਾਰੇ ਨਹੀਂ ਲਾ ਸਕਦੀ। ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਕਿਸੇ ਵਿਅਕਤੀ ਦੀਆਂ, ਕਿਸੇ ਇੱਕ ਗਰੁੱਪ ਦੀਆਂ ਨਹੀਂ ਸੀ। ਉਹ ਆਮ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਡੈਡੀਕੇਟਡ ਵਰਕਰਾਂ ਦੀਆਂ ਭਾਵਨਾ ਦੀ ਕਲਮਬੰਦ ਰਿਪੋਰਟ ਸੀ, ਜਿਹਤੇ ਅਮਲ ਨਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਨੁਕਸਾਨ ਪਾਰਟੀ ਦਾ ਕਰਵਾ ਲਿਆ। ਅੱਜ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਮੀਡੀਆ ਰਾਹੀਂ ਮਤਲਬ ਬੇਨਤੀ ਕਰਦੇ ਹਾਂ ਕਿ ਅੱਜ ਵੀ ਪਾਰਟੀ ਨੂੰ ਬਚਾਉਣ ਦੀ ਲੋੜ ਆ। ਅੱਜ ਵੀ ਪੰਥ ਨੂੰ, ਪੰਜਾਬ ਨੂੰ, ਪਾਰਟੀ ਨੂੰ ਜਿਹੜੀਆਂ ਚੁਣੌਤੀਆਂ ਨੇ, ਇਹਨਾਂ ਚੋਂ ਕੱਢਣ ਲਈ ਕੇਵਲ ਤੇ ਕੇਵਲ ਆਪਣੇ ਵਰਕਰਾਂ ਦੀ, ਪੰਜਾਬੀਆਂ ਦੀ, ਪੰਥ ਹਿਤੈਸ਼ੀਆਂ ਦੀ ਭਾਵਨਾ ਨੂੰ ਪੂਰਾ ਕਰਨ ਲਈ ਪਾਰਟੀ ਪ੍ਰਧਾਨਗੀ ਤੋਂ ਤਿਆਗ ਪੱਤਰ ਦੇ ਕੇ ਮਤਲਬ ਪਾਰਟੀ ਨੂੰ ਸਹੀ ਲਾਈਨ 'ਤੇ ਲਿਆਉਣ ਲਈ ਰਾਹ ਬਣਾਉਣ ਦੀ ਲੋੜ ਆ। ਡਿੰਪੀ ਢਿੱਲੋਂ ਵਰਗੇ ਬੰਦੇ, ਮਤਲਬ ਇਹ ਕਹਿ ਸਕਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹਠੀ ਤੇ ਅੜੀਅਲ ਰਵੱਈਏ ਨੇ ਇੱਕ ਹੋਰ ਸਰਕਰਦਾ ਅਕਾਲੀ ਲੀਡਰ ਜਿਹੜਾ ਹੈ, ਉਹ ਪਾਰਟੀ 'ਚੋਂ ਗਵਾ ਲਿਆ। ਆਪਾਂ ਇਹ ਕਹਿ ਸਕਦੇ ਆ ਵੀ ਉਹਨਾਂ ਦੇ ਅੜੀਅਲ ਤੇ ਹਠੀ ਰਵੱਈਏ ਨੇ, ਉਹਨਾਂ ਨੇ ਲੋਕਾਂ ਦੇ ਫਤਵੇ ਦੇ ਵਿਰੋਧ ਦੇ ਵਿੱਚ ਜਿੱਦ ਫੜ ਕੇ ਯਾਨੀ ਸ਼ਤੀਰ ਤੋਂ ਗੁੱਲੀ ਬਣਾਤਾ ਪਾਰਟੀ ਨੂੰ।
ਉਹ ਲੱਗਦਾ
ਡਿੰਪੀ ਢਿੱਲੋਂ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਕਿ ਜਿਸ ਤਰ੍ਹਾਂ ਨਾਲ ਪ੍ਰਧਾਨ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਅਗਲੇ ਦਾ ਕੈਰੀਅਰ ਡਿਸਾਈਡ ਕਰ ਲਓ, ਮਨਪ੍ਰੀਤ ਬਾਦਲ ਦੁਬਾਰਾ ਤੋਂ ਪਾਰਟੀ ਦੇ ਵਿੱਚ ਸ਼ਾਇਦ ਆ ਜਾਣ, ਉਸ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਦੀ ਪਹਿਲਾਂ ਵੀ ਤੁਸੀਂ ਗੱਲ ਕਰਦੇ ਰਹੇ ਹੋ ਕਿ ਅਸੀਂ ਮਿੰਨਤਾਂ ਕਰੀਆਂ ਸੀ ਕਿ ਬੀਜੇਪੀ ਨਾਲ ਅਲਾਇੰਸ ਕਰ ਲਓ, ਪਰ ਹੁਣ ਮਨਪ੍ਰੀਤ ਬਾਦਲ ਬੀਜੇਪੀ ਦੇ ਵਿੱਚ ਮੌਜੂਦ ਨੇਗੇ ਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਇੱਕ ਡਿੰਪੀ ਢਿੱਲੋਂ ਨੂੰ ਬਾਹਰ ਦਾ ਰਸਤਾ ਦਿਖਾਇਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਡਿੰਪੀ ਢਿੱਲੋਂ ਹੋਰਾਂ ਨੇ ਜਿਹੜੀਆਂ ਸੱਚਾਈ ਸਾਹਮਣੇ ਲਿਆਂਦੀ ਆ ਮੀਡੀਆ ਰਾਹੀਂ, ਉਹ ਬੜੀ ਹੈਰਾਨੀਜਨਕ ਆ ਔਰ ਇਹ ਸਾਬਤ ਕਰਦੀ ਆ ਵੀ ਅੱਗਾ ਦੌੜ ਪਿੱਛਾ ਚੌੜ।
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਾਲਿਸੀ ਰਹੀ ਹੈ ਨਾ, ਅੱਗਾ ਦੌੜ ਪਿੱਛਾ ਚੌੜ, ਆਪਣੇ ਸੁਹਿਰਦ ਤੇ ਪਾਰਟੀ ਦੇ ਵਫਾਦਾਰਾਂ 'ਤੇ ਵਿਸ਼ਵਾਸ ਨਾ ਕਰਕੇ ਬੇਗਾਨਿਆਂ 'ਤੇ ਵਿਸ਼ਵਾਸ ਕਰਨ ਦੀ ਜਿਹੜੀ ਸੋਚ ਆ, ਉਹਨੇ ਅੱਜ ਅਕਾਲੀ ਦਲ ਨੂੰ ਕਹਿ ਸਕਦੇ ਅਰਸ਼ ਤੇ ਫਰਸ਼ 'ਤੇ ਪਹੁੰਚਾਇਆ।
ਸਰ, ਇੱਕ ਕੰਗਨਾ ਰਣੌਤ ਨੇ ਕਿਸਾਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਬੋਲੀ, ਤੁਸੀਂ ਵੀ ਐਮਪੀ ਹੋ, ਉਹ ਵੀ ਐਮਪੀ ਹੈ, ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੂੰ ਯੂਜ਼ ਕਰਨੀ ਚਾਹੀਦੀ ਕਿਸਾਨਾਂ ਨੂੰ?
ਕੰਗਨਾ ਜੀ ਵੱਲੋਂ ਬੋਲੀ ਭਾਸ਼ਾ ਬਹੁਤ ਮੰਦਭਾਗੀ ਆ ਔਰ ਬੜੀ ਚਿੰਤਾ ਵਾਲੀ ਆ। ਜੇ ਜ਼ਿੰਮੇਵਾਰ ਲੋਕ ਕਿਸੇ ਖਾਸ ਵਰਗ ਲਈ, ਖਾਸ ਤੌਰ 'ਤੇ ਕਿਸਾਨੀ, ਜਿਹਨੂੰ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਜਿਹੜੀ ਦੇਸ਼ ਦੀ ਭੁੱਖਮਰੀ ਦੂਰ ਕਰਨ ਲਈ ਆਪਣੀ ਮਿਹਨਤ ਕਰਦੀ ਆ, ਉਸ ਕਿਸਾਨੀ 'ਤੇ ਇਸ ਤਰ੍ਹਾਂ ਦੇ ਤੰਜ ਕੱਸਣੇ, ਭਾਸ਼ਾ ਬੋਲਣੀ ਮੈਂ ਸਮਝਦਾ ਬਹੁਤ ਮੰਦਭਾਗੀ ਆ ਔਰ ਇਹਦਾ ਨੋਟਿਸ ਲੈਣਾ ਚਾਹੀਦਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ। ਔਰ ਕੰਗਨਾ ਨੇ ਕਈ ਹੋਰ ਪੁਆੜੇ ਪਾਏ ਹੋਏ ਨੇ ਜਿਹੜੇ ਮੈਂ ਸਮਝਦਾ ਇਸ ਮੁਲਕ ਦੀ ਰਾਜਨੀਤੀ ਲਈ ਗਲਤ ਰਵਾਇਤਾਂ ਪਾ ਰਹੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਕਿ ਇਸ ਤਰ੍ਹਾਂ ਦੀ ਭਾਸ਼ਾ ਬੋਲਣ ਵਾਲਿਆਂ 'ਤੇ, ਇਸ ਤਰ੍ਹਾਂ ਦੇ ਵਿਵਹਾਰ ਕਰਨ ਵਾਲੇ ਆਪਣੇ ਲੀਡਰਾਂ 'ਤੇ ਉਹ ਜ਼ਰੂਰ ਲਗਾਮ ਪਾਉਣ। ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਇੱਕੋ ਇੱਕ ਟੀਚਾ ਕਿ ਜਿਹੜੀਆਂ ਕਮੀਆਂ ਆਈਆਂ ਸ਼੍ਰੋਮਣੀ ਅਕਾਲੀ ਦਲ 'ਚ, ਜਿਹਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਅਰਸ਼ 'ਤੇ ਫਰਸ਼ 'ਤੇ ਆਇਆ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਪੰਜਾਬ ਦੇ ਲੋਕ ਵਾਰ-ਵਾਰ ਫਤਵਾ ਦੇ ਰਹੇ ਨੇ, ਉਹ ਕਮੀਆਂ ਦੂਰ ਕੀਤੀਆਂ ਜਾਣ, ਉਹ ਘਾਟਾਂ ਦੂਰ ਕੀਤੀਆਂ ਜਾਣ। ਜਿਸ ਤਰ੍ਹਾਂ ਦੇ ਲੋਕਾਂ ਦੀ ਭਾਵਨਾ, ਉਸ ਭਾਵਨਾ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਸ਼ਿਪ ਦਿੱਤੀ ਜਾਵੇ। ਜਿਸ ਤਰ੍ਹਾਂ ਦੀ ਤਵੱਕੋ ਅਕਾਲੀਆਂ ਦੇ ਲੋਕ ਕਰਦੇ ਨੇ ਕਿ ਅਕਾਲੀਆਂ ਦਾ ਲੀਡਰ ਕਿਹੋ ਜਿਹਾ ਹੋਵੇ, ਉਹਦਾ ਚਿਹਰਾ ਕਿਹੋ ਜਿਹਾ ਹੋਵੇ, ਉਹਦੀ ਭਾਸ਼ਾ ਕਿਹੋ ਜਿਹੀ ਹੋਵੇ, ਉਹਦਾ ਚਾਲ ਚੱਲਣ ਵਿਵਹਾਰ ਕਿਹੋ ਜਿਹਾ ਹੋਵੇ, ਮਤਲਬ ਉਸ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਲੋਕ ਤਵੱਕੋ ਕਰਦੇ ਨੇ, ਉਸ ਤਰ੍ਹਾਂ ਦਾ ਅਕਾਲੀ ਦਲ ਬਣਾਉਣਾ ਸਾਡਾ ਸਭ ਤੋਂ ਪਹਿਲਾ ਮਕਸਦ ਹੋਏਗਾ। ਔਰ ਉਹਦੇ ਲਈ ਅਸੀਂ ਯਤਨ ਕਰਾਂਗੇ ਕਿ ਜਿਹੜੀ ਵੀ ਆਉਣ ਵਾਲੇ ਸਮੇਂ ਵਿੱਚ ਅਕਾਲੀ ਲੀਡਰਸ਼ਿਪ ਆ, ਉਹ ਅਕਾਲੀ ਲੀਡਰਸ਼ਿਪ ਉਹਨਾਂ ਹੱਥਾਂ ਵਿੱਚ ਹੋਵੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਜਿਨ੍ਹਾਂ ਨੇ ਪਾਰਟੀ ਲਈ ਕੋਈ ਵਿਸ਼ੇਸ਼ ਯੋਗਦਾਨ ਪਾਇਆ ਹੋਵੇ, ਜਿਨ੍ਹਾਂ ਦੇ ਚਿਹਰੇ ਤੋਂ ਪੰਥਕ ਅਕਸ ਝਲਕਦਾ ਹੋਵੇ, ਜਿਨ੍ਹਾਂ ਦੇ ਵਿਵਹਾਰ ਤੋਂ ਲੋਕਾਂ ਦੀ ਨਿਸ਼ਕਾਮ ਸੇਵਾ ਕਰਨ ਦਾ ਇਰਾਦਾ ਪ੍ਰਗਟ ਹੁੰਦਾ ਹੋਵੇ। ਕੋਈ ਖੁਦਗਰਜ਼ ਜਾਤੀ ਹਿੱਤਾਂ ਦਾ ਜਾਤੀ ਲਾਭ ਲੈਣ ਵਾਲੇ ਲੋਕ ਜਿਹੜੇ ਉਹਨਾਂ ਦੇ ਹੱਥ 'ਚ ਅਗਵਾਈ ਪਾਰਟੀ ਨੂੰ ਨਹੀਂ ਦਿੱਤੀ ਜਾ ਸਕਦੀ। ਔਰ ਪਿੱਛੇ ਜਿਹੜਾ ਰੋਹਬ ਖਤਮ ਹੋਇਆ ਅਕਾਲੀਆਂ ਦਾ, ਦਬਕਾ ਅਕਾਲੀਆਂ ਦਾ ਖਤਮ ਹੋਇਆ, ਭੈ ਅਕਾਲੀਆਂ ਦਾ ਖਤਮ ਹੋਇਆ, ਇਸੇ ਕਰਕੇ ਖਤਮ ਹੋਇਆ ਕਿ ਅਕਾਲੀ ਲੀਡਰਸ਼ਿਪ 'ਤੇ ਕੁਝ ਖੁਦਗਰਜ਼ ਲੋਕਾਂ ਨੇ ਕਬਜ਼ਾ ਕਰ ਲਿਆ, ਜਿਹੜੇ ਆਪਣੇ ਕਾਰੋਬਾਰਾਂ ਦੀ ਮਜਬੂਰੀ ਕਰਕੇ ਸਮੇਂ ਦੀਆਂ ਸਰਕਾਰਾਂ ਦੇ ਵਿਰੁੱਧ ਬੋਲਣ ਦੀ ਜੁਰਤ ਨਹੀਂ ਕਰਦੇ। ਇਸੇ ਕਰਕੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਅਕਾਲੀਆਂ ਨੂੰ ਟਿੱਚ ਸਮਝਣ ਲੱਗੀਆਂ ਨੇ।
ਸੋ ਅਸੀਂ ਅਕਾਲੀਆਂ ਦਾ ਪੂਰਾ ਰੋਹਬ, ਦਬਕਾ, ਭੈ, ਸਤਿਕਾਰ ਇਸ ਮੁਲਕ ਦੀ ਰਾਜਨੀਤੀ ਵਿੱਚ ਦੁਬਾਰਾ ਬਣਾਉਣ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ, ਆਪਣੇ ਵਰਕਰਾਂ ਕੋਲ, ਲੋਕਾਂ ਕੋਲ ਜਾਏਗੀ।
ਸੋ ਲੌਂਗੋਵਾਲ ਦੀ ਬਰਸੀ ਤੋਂ
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਬੜੀ ਸ਼ਕਤੀ ਦਿੱਤੀ ਆ, ਉਤਸ਼ਾਹ ਦਿੱਤਾ ਔਰ ਮੈਂ ਸਮਝਦਾ ਬਹੁਤ ਅੱਛਾ ਸੁਨੇਹਾ ਦਿੱਤਾ ਕਿ ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਸੱਚ ਦੀ ਗੱਲ ਕਰਦੇ ਨੇ, ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਆਮ ਲੋਕਾਂ ਦੀ ਜਮਾਤ ਦੇ ਤੌਰ 'ਤੇ ਕਾਇਮ ਕਰਨਾ ਚਾਹੁੰਦੇ ਨੇ। ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਲੋਕਾਂ ਲਈ ਜੇਲ੍ਹਾਂ ਕੱਟਦੇ ਨੇ, ਤਸ਼ੱਦਦ ਸਹਿੰਦੇ ਨੇ ਔਰ ਕਿਸੇ ਨਾ ਕਿਸੇ ਰੂਪ ਵਿੱਚ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕਰਦੇ।